Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਬਾਰਾਂ ਮਾਹਾਂ ਦੇ ਸੰਬੰਧ ਵਿੱਚ ਕੱਤਕ ਦੇ ਮਹੀਨੇ ਦੀ ਵਿਚਾਰ ਅੱਜ ਅਸੀਂ ਸੰਗਤਾਂ ਦੇ ਰੂਬਰੂ ਕਰ ਰਹੇ ਹਾਂ। ਗੁਰੂ ਸਾਹਿਬ ਨੇ ਕੱਤਕ ਦੇ ਮਹੀਨੇ ਦੁਆਰਾ ਜੋ ਸਾਨੂੰ ਉਪਦੇਸ਼ ਦਿੱਤਾ ਹੈ, ਰੱਬ ਤੋਂ ਭੁੱਲਿਆਂ, ਰੱਬ ਤੋਂ ਦੂਰ ਹੋਇਆਂ ਜਿਹੜੀਆਂ ਬਿਮਾਰੀਆਂ ਲੱਗਦੀਆਂ ਨੇ, ਪਦਾਰਥਾਂ ਵਿੱਚ ਖੁੱਭ ਕੇ ਰੱਬ ਤੋਂ ਬੰਦਾ ਬੇਮੁਖ ਹੋ ਜਾਂਦਾ ਹੈ, ਉਹ ਉਪਦੇਸ਼ ਸਤਿਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਰਾਂ ਮਾਹਾਂ ਦੇ ਵਿੱਚ, ਬਾਰਾਂ ਮਹੀਨਿਆਂ ਦੇ ਵਿੱਚ, ਬਾਰਾਂ ਮਹੀਨਿਆਂ ਦਾ ਉਪਦੇਸ਼ ਨਹੀਂ, ਬਾਰਾਂ ਮਹੀਨਿਆਂ ਦੁਆਰਾ ਗੁਰੂ ਸਾਹਿਬ ਸਾਨੂੰ ਉਪਦੇਸ਼ ਦੇ ਰਹੇ ਨੇ। ਪਰ ਇੱਕ ਗੱਲ ਸਾਨੂੰ ਯਾਦ ਰੱਖਣੀ ਚਾਹੀਦੀ ਹੈ, ਇਹ ਉਪਦੇਸ਼ ਸਿਰਫ ਇੱਕ ਮਹੀਨੇ ਦਾ ਨਹੀਂ, ਕਿਉਂਕਿ ਸਾਡੇ ਮਨਾਂ ਵਿੱਚ ਅਸੀਂ ਦੁਨਿਆਵੀ ਜੀਵ ਹਾਂ, ਬਹੁਤ ਸਾਰੇ ਭਰਮ ਭੁਲੇਖਿਆਂ ਵਿੱਚ ਪਏ ਹੋਏ ਹਾਂ ਕਿ ਅਸੀਂ ਜ਼ਿਆਦਾਤਰ ਬਾਰਾਂ ਮਾਹਾਂ ਨੂੰ ਸੰਗਰਾਂਦ ਨਾਲ ਜੋੜ ਦਿੱਤਾ। ਜਦੋਂ ਕਿਸੇ ਮਹੀਨੇ ਦੀ ਸੰਗਰਾਂਦ ਆਉਂਦੀ ਹੈ ਤੇ ਅਸੀਂ ਗੁਰਦੁਆਰੇ ਉਚੇਚੇ ਜਾਂਦੇ ਹਾਂ। ਬਾਰਾਂ ਮਹੀਨੇ ਕਰਕੇ ਜਾਂਦੇ ਹਾਂ ਅਸੀਂ, ਗੁਰੂ ਸਾਹਿਬ ਦੇ ਉਪਦੇਸ਼ ਕਰਕੇ ਨਹੀਂ ਜਾਂਦੇ। ਅਸੀਂ ਪਾਠ ਸੁਣ ਲੈਂਦੇ ਹਾਂ ਮਹੀਨੇ ਦਾ ਤੇ ਅਸੀਂ ਸਮਝਦੇ ਹਾਂ ਮਹੀਨਾ ਸਾਡਾ ਸਫਲ ਹੋ ਗਿਆ। ਪਰ ਇੱਕ ਗੱਲ ਯਾਦ ਰੱਖੋ, ਜੋ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ ਇਸ ਮਹੀਨੇ ਦੇ ਸੰਬੰਧ ਵਿੱਚ ਜਾਂ ਕਾਰਨ ਬਣਾ ਕੇ ਜਾਂ ਇਹਨੂੰ ਕਿਸੇ ਵੀ ਤਰੀਕੇ ਨਾਲ ਇਹਦੇ ਸੰਬੰਧ ਵਿੱਚ, ਪੁਰਾਣੇ ਜ਼ਮਾਨੇ ਵਿੱਚ ਬਾਰਾਂ ਮਾਹਾਂ ਦੇ ਮਹਾਂਕਾਵ ਹੁੰਦੇ ਸਨ। ਗੁਰੂ ਗ੍ਰੰਥ ਸਾਹਿਬ ਵਿੱਚ ਬਾਰਾਂ ਮਹੀਨਿਆਂ ਦੀ ਵੀ ਬਾਣੀ ਹੈ, ਪੰਦਰਾਂ ਥਿੱਤਾਂ ਦੀ ਵੀ ਬਾਣੀ ਹੈ, ਸੱਤ ਵਾਰਾਂ ਦੀ ਵੀ ਬਾਣੀ ਹੈ। ਪਰ ਅਸੀਂ ਕਦੇ ਵੀ ਇਸ ਬਾਣੀ ਵੱਲ ਬਾਣੀ ਦੇ ਤੌਰ 'ਤੇ, Gurbani ਦੇ ਤੌਰ 'ਤੇ, ਸ਼ਬਦ ਦੇ ਤੌਰ 'ਤੇ ਇਸ ਨੂੰ ਨਹੀਂ ਲਿਆ, ਅਸੀਂ ਸੰਗਰਾਂਦ ਦੇ ਨਾਲ ਇਸ ਨੂੰ ਜੋੜ ਦਿੱਤਾ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕੱਤਕ ਦਾ ਮਹੀਨਾ, ਇਹ ਮਹੀਨੇ ਸਾਰੇ ਸੂਰਜ ਨਾਲ ਸੰਬੰਧਿਤ ਨੇ। ਸੂਰਜ ਦੀਆਂ ਬਾਰਾਂ ਰਾਸਾਂ ਨੇ। ਹਰ ਮਹੀਨੇ ਸੂਰਜ ਆਪਣੀ ਇੱਕ ਰਾਸ ਤੋਂ ਨਿਕਲ ਕੇ ਦੂਜੀ ਰਾਸ ਵਿੱਚ ਜਦੋਂ ਪ੍ਰਵੇਸ਼ ਹੁੰਦਾ ਹੈ, ਉਹਨੂੰ ਕਹਿੰਦੇ ਨੇ ਸੰਕਰਾਂਤ। ਸੰਗਰਾਂਦ ਦਾ ਸੰਬੰਧ ਬਾਣੀ ਨਾਲ ਨਹੀਂ ਹੈ, ਸੂਰਜ ਦੇ ਨਾਲ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੰਗਰਾਂਦ ਦਾ ਕਿਤੇ ਜ਼ਿਕਰ ਹੀ ਕੋਈ ਨਹੀਂ, ਪਰ ਅਸੀਂ ਜੁੜੇ ਸੰਗਰਾਂਦ ਨਾਲ ਹੀ ਹਾਂ। ਜਦੋਂ ਮਹੀਨੇ ਸੰਗਰਾਂਦ ਆਉਂਦੀ ਹੈ ਤੇ ਅਸੀਂ ਬੜੀ ਸ਼ਰਧਾ ਨਾਲ ਗੁਰਦੁਆਰੇ ਜਾਂਦੇ ਹਾਂ ਵੀ ਅੱਜ ਸੰਗਰਾਂਦ ਹੈ, ਮਹੀਨਾ ਸੁਣਨਾ। ਮਹੀਨਾ ਨਹੀਂ ਸੁਣਨਾ, ਮਹੀਨੇ ਦੁਆਰਾ ਜੋ ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਹੈ, ਉਹ ਉਪਦੇਸ਼ ਸੁਣਨਾ। ਉਸ ਪਾਸੇ ਵੱਲ ਅਸੀਂ ਕਦੇ ਧਿਆਨ ਨਹੀਂ ਦਿੱਤਾ ਕਿ ਗੁਰੂ ਸਾਹਿਬ ਦਾ ਜਿਹੜਾ ਉਪਦੇਸ਼ ਹੈ ਇੱਕ ਮਹੀਨੇ ਦੇ ਸੰਬੰਧ ਵਿੱਚ, ਮਹੀਨੇ ਦੇ ਕਾਰਨ ਬਣਾ ਕੇ, ਉਹ ਸਿਰਫ ਇੱਕ ਮਹੀਨੇ ਵਾਸਤੇ ਨਹੀਂ, ਉਸ ਗੁਰੂ ਸਾਹਿਬ ਦਾ ਉਪਦੇਸ਼ ਤਾਂ ਸਾਰੀ ਜ਼ਿੰਦਗੀ ਲਈ ਹੈ। ਕੱਤਕ ਦੇ ਮਹੀਨੇ ਦੁਆਰਾ ਜੋ ਸਤਿਗੁਰੂ ਸਾਨੂੰ ਉਪਦੇਸ਼ ਦੇ ਰਹੇ ਨੇ, ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਕੱਤਕ ਦੇ ਮਹੀਨੇ ਦੁਆਰਾ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਉਪਦੇਸ਼ ਦੇ ਰਹੇ ਨੇ, ਆਓ ਸਭ ਤੋਂ ਪਹਿਲਾਂ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਹ ਸ਼ਬਦ ਜੋ ਬਾਰਾਂ ਮਾਹਾਂ ਵਿੱਚ ਹੈ, ਕੱਤਕ ਦੇ ਮਹੀਨੇ ਨਾਲ ਸੰਬੰਧਿਤ, ਆਓ ਉਸ ਸ਼ਬਦ ਦਾ ਪਹਿਲਾਂ ਪਾਠ ਕਰੀਏ, ਫਿਰ ਇਸ ਸ਼ਬਦ ਵਿੱਚ ਦਿੱਤੇ ਹੋਏ ਵਿਚਾਰਾਂ ਦਾ ਆਪਾਂ ਵਿਚਾਰਾਂ ਦੀ ਸਾਂਝ ਪਾਵਾਂਗੇ। ਸਤਿਗੁਰੂ ਜੀ ਦਾ ਸ਼ਬਦ ਹੈ, ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਵੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਖਿਨ ਮਹਿ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਵਿੱਚ ਨਾ ਕੋਈ ਕਰ ਸਕੈ ਕਿਸ ਥੈ ਰੋਵਹਿ ਰੋਜ। ਕੀਤਾ ਕਿਛੂ ਨ ਹੋਵਈ ਲਿਖਿਆ ਧੁਰ ਸੰਜੋਗ। ਵਡ ਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰਹਿ ਸਭ ਬਿਯੋਗ। ਨਾਨਕ ਕਉ ਪ੍ਰਭ ਰਾਖ ਲੇਹ ਮੇਰੇ ਸਾਹਿਬ ਬੰਦੀ ਮੋਚ। ਕੱਤਕ ਹੋਵੈ ਸਾਧ ਸੰਗ ਬਿਨਸਹਿ ਸਭੇ ਸੋਚ। ਕੱਤਕ ਹੋਵੈ ਸਾਧ ਸੰਗ ਬਿਨਸਹਿ ਸਭੇ ਸੋਚ। ਇਹ ਸਾਡੀਆਂ ਕਮਜ਼ੋਰੀਆਂ ਜਿਹੜੀਆਂ ਸਾਡੇ ਜੀਵਨ ਦੇ ਵਿੱਚ ਦੁੱਖ ਪੈਦਾ ਕਰਦੀਆਂ ਨੇ, ਰੱਬ ਤੋਂ ਵਿਛੋੜਾ ਪੈਦਾ ਕਰਦੀਆਂ ਨੇ, ਸਾਡੇ ਕਰਮਾਂ ਕਰਕੇ ਅਸੀਂ ਰੱਬ ਤੋਂ ਦੂਰ ਹੋ ਜਾਂਦੇ ਹਾਂ। ਅਤੇ ਫਿਰ ਉਹ ਜਿਹੜੀ ਵੀ ਕਮਜ਼ੋਰੀ ਸਾਡੇ ਜੀਵਨ ਵਿੱਚ ਆਉਂਦੀ, ਬਿਮਾਰੀ ਆਉਂਦੀ ਹੈ, ਕੋਈ ਮਾਨਸਿਕ ਰੋਗ ਹੈ, ਸਰੀਰਕ ਰੋਗ ਹੈ, ਅਸੀਂ ਦੂਸਰੇ ਨੂੰ ਉਲਾਂਭਾ ਦਿੰਦੇ ਹਾਂ, ਦੂਸਰੇ 'ਤੇ ਗੱਲ ਮੜ੍ਹ ਦਿੰਦੇ ਹਾਂ ਵੀ ਫਲਾਣੇ ਕਰਕੇ ਮੈਨੂੰ ਇਹ ਬਿਮਾਰੀ ਲੱਗੀ। ਸਤਿਗੁਰੂ ਜੀ ਕਹਿੰਦੇ ਨੇ ਕੱਤਕ ਦੇ ਮਹੀਨੇ ਦੁਆਰਾ ਉਪਦੇਸ਼ ਦੇ ਰਹੇ ਨੇ, ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਆਪਣੀ ਜ਼ਿੰਦਗੀ ਵਿੱਚ ਕੀਤੇ ਹੋਏ ਕਰਮਾਂ ਦੇ ਨਾਲ ਜਿਹੜੇ ਦੁੱਖ ਸਾਡੇ ਜੀਵਨ ਵਿੱਚ ਆਏ ਨੇ, ਜਿਹੜੀਆਂ ਕਮਜ਼ੋਰੀਆਂ ਸਾਡੇ ਜੀਵਨ ਵਿੱਚ ਆਈਆਂ ਨੇ, ਜਿਹੜੀਆਂ ਮੁਸੀਬਤਾਂ ਸਾਡੇ ਵਿੱਚ ਆਈਆਂ ਨੇ, ਸਤਿਗੁਰੂ ਜੀ ਕਹਿੰਦੇ ਨੇ ਉਹਦੇ ਬਾਰੇ ਕਿਸੇ ਨੂੰ ਦੋਸ਼ ਦੇਣ ਦੀ ਲੋੜ ਨਹੀਂ, ਕਿਸੇ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ, ਉਹ ਤੁਹਾਡੇ ਆਪਣੇ ਕੀਤੇ ਹੋਏ ਗਲਤ ਕੰਮਾਂ ਦਾ ਨਤੀਜਾ ਹੈ। ਤੇ ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਸਤਿਗੁਰੂ ਜੀ ਸਪਸ਼ਟ ਕਰ ਰਹੇ ਨੇ, ਰੱਬ ਨੂੰ ਭੁੱਲਿਆ ਜਿੰਨੇ ਵੀ ਮਾਨਸਿਕ ਰੋਗ ਨੇ ਉਹ ਸਾਰੇ ਮਨੁੱਖ ਨੂੰ ਵਿਆਪ ਵਿਆਪਦੇ ਨੇ, ਚਿੰਬੜ ਜਾਂਦੇ ਨੇ, ਬਿਮਾਰੀਆਂ ਲੱਗ ਜਾਂਦੀਆਂ ਨੇ, ਰੋਗ ਲੱਗ ਜਾਂਦੇ ਨੇ। ਇਹ ਮਾਨਸਿਕ ਰੋਗਾਂ ਦੀ ਗੱਲ ਸਤਿਗੁਰੂ ਜੀ ਨੇ ਕੀਤੀ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਬਖੀਲੀ, ਚੁਗਲੀ, ਨਿੰਦਿਆ, ਜਿੰਨਾ ਵੀ ਕੂੜ ਕਬਾੜ ਅੰਦਰ ਮਨ ਵਿੱਚ ਭਰਿਆ, ਸਤਿਗੁਰੂ ਜੀ ਕਹਿੰਦੇ ਨੇ ਉਹ ਸਾਰੇ ਤਾਂ ਲੱਗਦੇ ਨੇ ਜੇ ਤੁਸੀਂ ਰੱਬ ਨੂੰ ਭੁੱਲ ਗਏ ਹੋ। ਤੇ ਹਜ਼ੂਰ ਕਹਿੰਦੇ ਨੇ ਜੇ ਰੱਬ ਨੂੰ ਭੁੱਲ ਗਏ ਹੋ ਤੇ ਤੁਹਾਨੂੰ ਰੋਗ ਲੱਗੇ ਨੇ, ਸਿਰਫ ਇੱਕ ਮਹੀਨੇ ਵਾਸਤੇ ਨਹੀਂ ਹੈ, ਸਿਰਫ ਕੱਤਕ ਦੇ ਮਹੀਨੇ ਦੀ ਗੱਲ ਹੈ। ਰੋਗ ਤਾਂ ਕਿਸੇ ਕਿਸੇ ਸਮੇਂ ਵੀ ਲੱਗ ਸਕਦਾ। ਤੇ ਪਰਮੇਸ਼ਰ ਨੂੰ ਸਿਰਫ ਇੱਕ ਮਹੀਨੇ 'ਚ ਭੁੱਲਣ ਕਰਕੇ ਨਹੀਂ, ਹਮੇਸ਼ਾ ਵਾਸਤੇ ਜਿਹੜਾ ਰੱਬ ਤੋਂ ਦੂਰ ਹੋ ਗਿਆ, ਪਰਮੇਸ਼ਰ ਦੀ ਯਾਦ ਨੂੰ ਭੁਲਾ ਬੈਠਾ ਹੈ, ਉਹਦੀਆਂ ਦਾਤਾਂ ਨੂੰ ਭੁਲਾ ਬੈਠਾ ਹੈ। ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ, ਦਾਤੀ ਸਾਹਿਬ ਸੰਦੀਆਂ ਇੱਕ ਨਾ ਚੱਲੈ ਨਾਲ। ਜਿੰਨੀਆਂ ਵੀ ਸਾਡੇ ਜੀਵਨ ਵਿੱਚ ਦਾਤਾਂ ਮਿਲੀਆਂ ਨੇ, ਇਹ ਜੀਵਨ ਵਿੱਚ ਸਰੀਰਕ ਤੌਰ ਤੇ ਅੱਖਾਂ ਨੇ, ਇੰਦਰੀਏ ਨੇ, ਗਿਆਨ ਇੰਦਰੀਏ, ਕਰਮ ਇੰਦਰੀਏ, ਇਹ ਸਾਰੇ ਉਸ ਪਰਮਾਤਮਾ ਨੇ ਸਾਨੂੰ ਦਿੱਤੇ ਨੇ। ਤੇ ਸਤਿਗੁਰੂ ਜੀ ਕਹਿੰਦੇ ਨੇ ਉਸ ਰੱਬ ਨੂੰ ਭੁੱਲਿਆ, ਉਹਦੀਆਂ ਦਾਤਾਂ ਨੂੰ ਭੁੱਲਿਆ, ਦਾਤ ਪਿਆਰੀ ਵਿਸਰਿਆ ਦਾਤਾਰਾ। ਇਹ ਰੱਬ ਨੂੰ ਭੁੱਲਣ ਵਾਲੀ ਗੱਲ ਹੈ। ਰੱਬ ਨੇ ਸਾਨੂੰ ਦਾਤਾਂ ਦਿੱਤੀਆਂ ਨੇ, ਅਸੀਂ ਦਾਤਾਰ ਨੂੰ ਭੁੱਲ ਗਏ ਹਾਂ, ਦਾਤਾਂ ਦੇਣ ਵਾਲੇ ਨੂੰ ਭੁੱਲ ਗਏ ਹਾਂ, ਦਾਤਾਂ ਨਾਲ ਜੁੜ ਗਏ ਹਾਂ। ਤੇ ਦਾਤਾਂ ਨਾਲ ਜੁੜਨ ਕਰਕੇ ਜਿਹੜੇ ਰੋਗ, ਮਾਨਸਿਕ ਰੋਗ ਪੈਦਾ ਹੁੰਦੇ ਨੇ ਅੰਦਰ, ਹੰਕਾਰ ਦਾ ਰੋਗ ਪੈਦਾ ਹੋ ਗਿਆ, ਹਉਮੈ ਦਾ ਰੋਗ ਪੈ ਪੈਦਾ ਹੋ ਗਿਆ, ਚਾਰ ਪੈਸੇ ਆ ਗਏ, ਆਕੜ ਆ ਗਈ, ਫਲਾਣੇ ਨਾਲੋਂ ਮੈਂ ਰਿਚ ਹਾਂ, ਸਰੀਰਕ ਤੌਰ 'ਤੇ ਕੋਈ ਤਗੜਾ ਹੈ, ਹੰਕਾਰ ਆ ਗਿਆ ਕਿ ਮੈਂ ਫਲਾਣੇ ਨਾਲੋਂ ਤਗੜਾ, ਸਮਾਜ ਵਿੱਚ ਪੋਲੀਟੀਕਲ ਅਪਰੋਚ ਵਿੱਚ ਕੋਈ ਚੰਗੀ ਪੋਜੀਸ਼ਨ ਮਿਲ ਗਈ, ਫਿਰ ਹੰਕਾਰ ਆ ਗਿਆ, ਮੇਰੀ ਤਾਂ ਮਿਨਿਸਟਰਾਂ ਨਾਲ, ਵੱਡੇ ਵੱਡੇ ਲੀਡਰਾਂ ਦੇ ਨਾਲ ਸੰਬੰਧ ਨੇ, ਉਹ ਵੀ ਇੱਕ ਮਾਨਸਿਕ ਰੋਗ ਹੈ, ਉਹ ਵੀ ਹੰਕਾਰ ਦਾ ਰੋਗ ਹੈ। ਸਤਿਗੁਰੂ ਜੀ ਕਹਿੰਦੇ ਨੇ ਜਿੰਨੇ ਰੋਗ ਨੇ ਮਾਨਸਿਕ ਰੋਗ, ਇਹ ਉਦੋਂ ਲੱਗਦੇ ਨੇ ਜਦੋਂ ਤੁਸੀਂ ਰੱਬ ਨੂੰ ਭੁੱਲ ਜਾਂਦੇ ਹੋ, ਰੱਬ ਦੀਆਂ ਦਾਤਾਂ ਦੇ ਨਾਲ ਜੁੜ ਜਾਂਦੇ ਹੋ, ਦਾਤਾਂ ਦੇਣ ਵਾਲੇ ਨੂੰ ਭੁੱਲ ਜਾਂਦੇ ਹੋ। ਤੇ ਅੱਗੇ ਸਤਿਗੁਰੂ ਜੀ ਕਹਿੰਦੇ ਨੇ ਵੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਰਾਮ ਦਾ ਮਤਲਬ ਰਮਿਆ ਹੋਇਆ ਪਰਮਾਤਮਾ, ਜਿਹੜਾ ਜ਼ਰਰੇ ਜ਼ਰਰੇ ਵਿੱਚ ਵੈ, ਘਟ ਘਟ ਮੈਂ ਹਰ ਜੂ ਬਸੈ, ਹਰ ਘਟ ਵਿੱਚ, ਹਰ ਹਿਰਦੇ ਵਿੱਚ, ਹਰ ਚੀਜ਼ ਵਿੱਚ, ਹਰ ਜਗ੍ਹਾ ਵਿੱਚ, ਕਣ ਕਣ ਵਿੱਚ, ਜਲ ਥਲ ਮਹੀਅਲ ਪੂਰਿਆ, ਜਲ ਵਿੱਚ ਵੀ, ਥਲ ਵਿੱਚ ਵੀ, ਮਹੀ ਧਰਤੀ ਵਿੱਚ ਵੀ, ਅਲ ਆਕਾਸ਼ ਵਿੱਚ ਵੀ, ਆਕਾਸ਼ ਵਿੱਚ, ਜ਼ਮੀਨ ਵਿੱਚ, ਪਾਣੀ ਵਿੱਚ, ਧਰਤੀ ਤੇ ਜਿਹੜਾ ਪਰਮਾਤਮਾ ਰਮਿਆ ਹੋਇਆ ਉਹਨੂੰ ਕਹਿੰਦੇ ਨੇ ਰਾਮ। ਇੱਥੇ ਰਾਮ ਕਿਸੇ ਦੇਵਤੇ ਅਵਤਾਰ ਦਾ ਨਾਮ ਨਹੀਂ, ਇੱਥੇ ਰੱਬ ਦਾ ਨਾਮ ਹੈ।
ਹਜ਼ੂਰ ਕਹਿੰਦੇ ਨੇ ਬੇ ਵੇਮੁਖ ਹੋਏ ਰਾਮ ਤੇ। ਵੇਮੁਖ ਦਾ ਮਤਲਬ ਹੈ ਉਹਦੇ ਵੱਲੋਂ ਮੁਖ ਮੋੜ ਲੈਣਾ, ਰੱਬ ਨਾਲੋਂ ਮੁਖ ਮੋੜ ਲੈਣਾ। ਰੱਬ ਨਾਲੋਂ ਮੁਖ ਮੋੜਨ ਦੇ ਨਾਲ ਮਨੁੱਖ ਮਨਮੁਖ ਬਣਦਾ। ਜੇ ਰੱਬ ਵੱਲ ਮੂੰਹ ਕਰਕੇ ਇਨਸਾਨ ਚੱਲੇ, ਉਹਦੀ ਯਾਦ ਵਿੱਚ ਚੱਲੇ, ਫਿਰ ਉਹ ਗੁਰਮੁਖ ਦਾ ਜੀਵਨ ਹੈ। ਸਤਿਗੁਰੂ ਜੀ ਕਹਿੰਦੇ ਨੇ ਰੱਬ ਤੋਂ ਬੇਮੁਖ ਹੋਇਆ ਯਾਨੀ ਮਨਮੁਖ ਬਣਿਆ, ਆਪਣੇ ਜੀਵਨ ਵਿੱਚ ਗੁਰੂ ਨੂੰ ਅੱਗੇ ਰੱਖਣ ਦੀ ਬਜਾਏ ਮਨ ਨੂੰ ਅੱਗੇ ਰੱਖ ਲਿਆ। ਤੇ ਹਜ਼ੂਰ ਕਹਿੰਦੇ ਨੇ ਲੱਗਣ ਜਨਮ ਵਿਜੋਗ, ਜਨਮ ਜਨਮਾਂਤਰਾਂ ਦੇ ਜਿਹੜੇ ਵਿਛੋੜੇ ਨੇ, ਰੱਬ ਨਾਲੋਂ ਵਿਛੋੜੇ ਉਹ ਪੈ ਜਾਂਦੇ ਨੇ। ਹੰਕਾਰ ਆ ਗਿਆ, ਹਉਮੈ ਆ ਗਈ, ਹੁਕਮ ਤੋਂ ਦੂਰ ਹੋ ਗਿਆ, ਦੁਨੀਆ ਦੇ ਪਦਾਰਥਾਂ ਨਾਲ ਜੁੜ ਕੇ ਰੱਬ ਨਾਲੋਂ ਅਲੱਗ ਹੋ ਗਿਆ, ਤੇ ਇਹ ਸਾਰੇ ਰੋਗ ਨੇ। ਹਜ਼ੂਰ ਕਹਿੰਦੇ ਜਨਮਾਂ ਜਨਮਾਂਤਰਾਂ ਦੇ ਵਿਛੋੜੇ ਲੱਗ ਜਾਂਦੇ ਨੇ। ਤੁਸੀਂ ਜਨਮਾਂ ਜਨਮਾਂਤਰਾਂ ਦੇ ਰੱਬ ਤੋਂ ਵਿਯੋਗ ਵਿੱਚ ਵਿਛੜ ਕੇ ਜਨਮਾਂ ਜਨਮਾਂਤਰਾਂ ਦੇ ਚੱਕਰ ਵਿੱਚ ਪੈ ਸਕਦੇ ਹੋ, ਆਵਾਗੌਣ ਦੇ ਚੱਕਰ ਵਿੱਚ ਪੈ ਸਕਦੇ ਹੋ। ਅੱਗੇ ਹਜ਼ੂਰ ਕਹਿੰਦੇ ਨੇ ਖਿਨ ਮਹਿ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਇਹ ਦੁਨੀਆ ਦੇ ਜਿਹੜੇ ਭੋਗ ਪਦਾਰਥ ਨੇ, ਮਾਇਆ ਦੇ ਭੋਗ, ਮਾਇਕੀ ਪਦਾਰਥ, ਦੁਨੀਆ ਦੀ ਮੋਹ ਮਮਤਾ, ਦੁਨੀਆ ਵਿੱਚ ਲਪਾਇਮਾਨ ਹੋ ਜਾਣਾ, ਦੁਨੀਆ ਦੇ ਰੱਬ ਨੂੰ ਛੱਡ ਕੇ ਦੁਨੀਆ ਦੇ ਨਾਲ, ਦੁਨਿਆਵੀ ਪਦਾਰਥਾਂ ਦੇ ਨਾਲ ਅਟੈਚਮੈਂਟ ਹੋਣੀ। ਹਜ਼ੂਰ ਕਹਿੰਦੇ ਨੇ ਜਿੰਨੇ ਵੀ ਸੰਸਾਰ ਦੇ ਪਦਾਰਥ ਨੇ, ਭੋਗ ਨੇ, ਜਿੰਨੀਆਂ ਖੁਸ਼ੀਆਂ ਨੇ, ਉਹ ਸਾਰੇ ਖੁਸ਼ੀਆਂ ਦਾ ਮਾਹੌਲ ਜਿਹੜਾ ਹੈ, ਜਿਹੜੇ ਪਦਾਰਥ ਨੇ, ਭੋਗ ਦਾ ਮਤਲਬ ਪਦਾਰਥ ਹੈ, ਭੋਗਣ ਵਾਲੇ ਪਦਾਰਥ, ਖੁਸ਼ੀਆਂ ਭੋਗਣ ਵਾਲੀਆਂ। ਹਜ਼ੂਰ ਕਹਿੰਦੇ ਨੇ ਮਾਇਆ ਦੇ ਦੁਨਿਆਵੀ ਜਿੰਨੇ ਵੀ ਭੋਗ ਨੇ, ਪਦਾਰਥ ਨੇ, ਉਹ ਇੱਕ ਖਿੰਨ ਵਿੱਚ ਹੀ ਕੌੜੇ ਹੋ ਜਾਂਦੇ ਨੇ, ਦੁਖਦਾਈ ਹੋ ਜਾਂਦੇ ਨੇ ਪਰਮਾਤਮਾ ਤੋਂ ਵਿਛੜਨ ਕਰਕੇ। ਵਿੱਚ ਨਾ ਕੋਈ ਕਰ ਸਕੈ ਕਿਸ ਥੈ ਰੋਵਹਿ ਰੋਜ਼। ਉਹ ਜਿਹੜੇ ਮਾਇਆ ਦੇ ਭੋਗ ਤੁਹਾਡੀ ਜ਼ਿੰਦਗੀ ਵਿੱਚ ਕੌੜੇ ਹੋ ਗਏ, ਤੁਹਾਡੇ ਜੀਵਨ ਵਿੱਚ ਦੁਖਦਾਈ ਹੋ ਗਏ, ਤੁਹਾਡੇ ਜੀਵਨ ਵਿੱਚ ਮਾਨਸਿਕ ਬਿਮਾਰੀਆਂ ਪੈਦਾ ਹੋ ਗਈਆਂ। ਹਜ਼ੂਰ ਕਹਿੰਦੇ ਨੇ ਫਿਰ ਤੁਸੀਂ ਰੋਂਦੇ ਹੋ ਦੂਜਿਆਂ ਦੇ ਕੋਲ ਕਿ ਸਾਡੀ ਕੋਈ ਬਿਮਾਰੀ ਦੂਰ ਕਰ ਦੇ। ਕਈ ਵਾਰੀ ਅਸੀਂ ਸੋਚਦੇ ਹਾਂ ਵੀ ਮਾਨਸਿਕ ਬਿਮਾਰੀ ਲੱਗ ਗਈ, ਬੰਦਾ ਡਿਪਰੈਸ਼ਨ 'ਚ ਪੈ ਗਿਆ। ਅਸੀਂ ਸੋਚਦੇ ਹਾਂ ਫਲਾਣੇ ਸਿਆਣੇ ਕੋਲ ਜਾਓ, ਫਲਾਣੇ ਬਾਬੇ ਕੋਲ ਜਾਓ। ਸਤਿਗੁਰੂ ਜੀ ਕਹਿੰਦੇ ਇਹ ਤਾਂ ਰੋਣੇ ਰੋਣ ਵਾਲੀ ਗੱਲ ਹੈ, ਕਿਹਦੇ ਕੋਲ ਜਾ ਕੇ ਰੋਜ਼ ਰੋਣੇ ਰੋਵੋਗੇ? ਉਹ ਜਿਹੜੇ ਮਾਇਆ ਭੋਗ ਦੇ ਜਿਹੜੇ ਕੌੜੇ ਸਿੱਟੇ ਨੇ, ਰਿਜ਼ਲਟ ਨੇ, ਦੁਨੀਆ ਦੇ ਪਦਾਰਥਾਂ ਦੇ ਮਾੜੇ ਜਿਹੜੇ ਰਿਜ਼ਲਟ ਨੇ ਜ਼ਿੰਦਗੀ ਵਿੱਚ, ਦੁਖਦਾਈ ਪਲ ਨੇ ਜਿਹੜੇ, ਉਹਨੂੰ ਦੂਰ ਕਰਨ ਵਾਸਤੇ ਵਿੱਚ ਨਾ ਕੋਈ ਕਰ ਸਕੈ। ਵਿੱਚ ਦਾ ਮਤਲਬ ਹੁੰਦਾ ਵਿਚੋਲਾ। ਇੱਥੇ ਚੱਚੇ ਨੂੰ ਔਂਕੜ ਲੱਗੀ ਹੋਈ ਹੈ, ਇਹਦਾ ਮਤਲਬ ਹੈ ਵਿਚੋਲਾ, ਇੱਕ ਵਚਨ ਹੈ। ਵਿੱਚ ਨਾ ਕੋਈ ਕਰ ਸਕੈ।
ਜਿੱਥੇ ਮਰਜ਼ੀ ਰੋਣੇ ਰੋ ਲਓ, ਸਾਧਾਂ ਕੋਲ ਭੱਜ ਲਓ, ਬਾਹਮਣਾਂ ਕੋਲ ਭੱਜ ਲਓ, ਕਿਸੇ ਸਿਆਣਿਆਂ ਕੋਲ ਭੱਜ ਲਓ, ਸਿਰ ਘੁਮਾਉਣ ਵਾਲਿਆਂ ਕੋਲ ਭੱਜ ਲਓ, ਸਿਰ ਫੇਰਨ ਵਾਲਿਆਂ ਕੋਲ ਭੱਜ ਲਓ, ਰੋਣੇ ਆਪਣੇ ਰੋ ਲਓ, ਪਰ ਕਿਸੇ ਨੇ ਵਿਚੋਲਾ ਨਹੀਂ ਬਣਨਾ ਵਿੱਚ। ਕਿਸੇ ਨੇ ਤੁਹਾਨੂੰ ਉਹ ਜਿਹੜੇ ਪਦਾਰਥ ਕੌੜੇ ਹੋ ਗਏ ਨਾ ਤੁਹਾਡੀ ਜ਼ਿੰਦਗੀ ਵਿੱਚ, ਜਿਹਦੇ ਰਿਜ਼ਲਟ ਦੁਖਦਾਈ ਆਏ ਨੇ, ਕੌੜੇਪਣ ਵਾਲੇ, ਉਹ ਕਿਸੇ ਨੇ ਦੂਰ ਨਹੀਂ ਕਰ ਸਕਣੇ। ਹਜ਼ੂਰ ਕਹਿੰਦੇ ਨੇ ਕੀਤਾ ਕਿਛੂ ਨਾ ਹੋਵਈ ਲਿਖਿਆ ਧੁਰ ਸੰਜੋਗ। ਜਿਹੜੇ ਧੁਰ ਤੋਂ ਤੁਹਾਡੇ ਸੰਜੋਗਾਂ ਦੇ ਵਿੱਚ, ਧੁਰ ਕਹਿੰਦੇ ਨੇ ਪਰਮਾਤਮਾ ਤੋਂ ਵਿਛੜ ਕੇ ਦੂਰ ਹੋਣ ਨਾਲ, ਪਰਮਾਤਮਾ ਦੇ ਸੰਜੋਗ ਤੋਂ ਦੂਰ ਹੋਣ ਨਾਲ ਜਿਹੜੇ ਕਰਮ ਤੁਹਾਡੇ ਜੀਵਨ ਵਿੱਚ ਲਿਖੇ ਗਏ ਨੇ, ਹਜ਼ੂਰ ਕਹਿੰਦੇ ਨੇ ਕੀਤਾ ਕਿਛੂ ਨਾ ਹੋਵੇ, ਤੁਹਾਡੇ ਕਰਨ ਨਾਲ ਕੁਛ ਨਹੀਂ ਹੋਣਾ ਜਿੰਨਾ ਚਿਰ ਤੁਸੀਂ ਉਸ ਰੱਬ ਦੀ ਯਾਦ ਨਾਲ ਨਹੀਂ ਜੁੜਦੇ। ਅੱਗੇ ਹਜ਼ੂਰ ਕਹਿੰਦੇ ਨੇ ਵਡਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰਹਿ ਸਭ ਬਿਯੋਗ। ਪਹਿਲਾਂ ਤਾਂ ਕਹਿੰਦੇ ਨੇ ਕੀਤਾ ਕਿਛੂ ਨਾ ਹੋਵੇ, ਤੁਹਾਡੇ ਕੀਤੇ ਯਤਨਾਂ ਦੇ ਨਾਲ, ਤੁਹਾਡੇ ਕੀਤੇ ਉਦਮ ਦੇ ਨਾਲ ਤੁਹਾਡੀਆਂ ਉਹ ਜਿਹੜੀਆਂ ਬਿਮਾਰੀਆਂ ਨੇ, ਮਾਨਸਿਕ ਬਿਮਾਰੀਆਂ, ਜਿਹੜੇ ਦੁਨਿਆਵੀ ਪਦਾਰਥਾਂ ਦੀ ਅਟੈਚਮੈਂਟ ਨਾਲ ਤੁਹਾਡੇ ਜੀਵਨ ਵਿੱਚ ਜਿਹਦਾ ਰਿਜ਼ਲਟ ਕੌੜੇਪਣ ਵਿੱਚ ਆ ਗਿਆ, ਹਜ਼ੂਰ ਕਹਿੰਦੇ ਨੇ ਕੀਤਾ ਕਿਛੂ ਨਾ ਹੋਵਈ, ਤੁਹਾਡੇ ਕੀਤੇ ਯਤਨਾਂ ਨਾਲ ਕੁਛ ਨਹੀਂ ਹੋਣਾ, ਇਹ ਸੰਜੋਗ ਤੋਂ ਜੋ ਸੰਜੋਗ ਲਿਖੇ ਨੇ ਉਹਦੇ ਮੁਤਾਬਕ ਹੀ ਹੋਣਾ। ਇਸ ਅੱਗੇ ਸਤਿਗੁਰੂ ਕਹਿੰਦੇ ਨੇ ਜੇ ਵੱਡੇ ਭਾਗ ਹੋਣ, ਵਡਭਾਗੀ, ਇਹ ਸ਼ਬਦ ਦਾ ਉਚਾਰਨ ਹੈ ਵਡਭਾਗੀ, ਬਹੁਵਚਨ ਵਿੱਚ ਹੈ, ਵੱਡੇ ਭਾਗਾਂ ਨਾਲ, ਵੱਡੇ ਭਾਗਾਂ ਨਾਲ ਜੇ ਪ੍ਰਭੂ ਮਿਲ ਜਾਏ, ਪ੍ਰਮਾਤਮਾ ਮਿਲ ਜਾਏ, ਤਾਂ ਉਤਰਹਿ ਸਭ ਵਿਯੋਗ। ਹਜ਼ੂਰ ਕਹਿੰਦੇ ਨੇ ਫਿਰ ਸਾਰੇ ਵਿਛੋੜੇ ਜਿਹੜੇ ਨੇ ਦੂਰ ਹੋ ਜਾਣੇ ਨੇ। ਪਰਮੇਸ਼ਰ ਤੇ ਭੁੱਲਿਆ, ਪਰਮੇਸ਼ਰ ਨੂੰ ਭੁੱਲ ਜਾਣਾ, ਇਹ ਵਿਛੋੜਾ ਪਰਮੇਸ਼ਰ ਤੋਂ। ਹਜ਼ੂਰ ਕਹਿੰਦੇ ਨੇ ਉਤਰਹਿ ਸਭ ਵਿਯੋਗ, ਉਸ ਵਿਛੋੜੇ ਦੇ ਵਿੱਚੋਂ ਜਿੰਨੇ ਵੀ ਦੁੱਖ ਪੈਦਾ ਹੋਏ ਨੇ, ਜਿੰਨੀਆਂ ਤੁਹਾਡੇ ਮਾਨਸਿਕ ਬਿਮਾਰੀਆਂ ਪੈਦਾ ਹੋਈਆਂ ਨੇ, ਹਉਮੈ ਹੰਕਾਰ ਦੀਆਂ, ਨਿੰਦਿਆ ਚੁਗਲੀ ਦੀਆਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ, ਸਤਿਗੁਰੂ ਜੀ ਕਹਿੰਦੇ ਨੇ ਜੇ ਵੱਡੇ ਭਾਗਾਂ ਨਾਲ ਪਰਮਾਤਮਾ ਮਿਲ ਜਾਏ ਤੇ ਬਿਮਾਰੀਆਂ ਆਪਣੇ ਆਪ ਹੀ ਸਭ ਉਤਰ ਜਾਂਦੀਆਂ ਨੇ, ਦੂਰ ਹੋ ਜਾਂਦੀਆਂ, ਉਤਰੈ ਸਭ ਵਿਯੋਗ। ਅੱਗੇ ਸਤਿਗੁਰੂ ਜੀ ਕਹਿੰਦੇ ਨਾਨਕ ਕੋ ਪ੍ਰਭ ਰਾਖ ਲੇਹ ਮੇਰੇ ਸਾਹਿਬ ਬੰਦੀ ਮੋਚ। ਬੰਦੀ ਮੋਚ ਹੁੰਦਾ ਬੰਦੀ ਖਾਨੇ ਤੋਂ ਛੁਡਾਉਣ ਵਾਲਾ। ਸਾਹਿਬ ਸੰਬੋਧਨ ਹੈ, ਸੰਬੋਧਨ ਕਾਰਕ ਵਿੱਚ, ਹੇ ਮੇਰੇ ਸਾਹਿਬ, ਦੁੱਖਾਂ ਤੋਂ ਛੁਡਾਉਣ ਵਾਲੇ, ਛੁਡਾਉਣ ਵਾਲੇ, ਬੰਦੀ ਖਾਨੇ ਤੋਂ ਛੁਡਾਉਣ ਵਾਲੇ, ਜਿਨ੍ਹਾਂ ਔਗਣਾਂ ਦੇ ਬੰਦੀ ਖਾਨੇ ਵਿੱਚ ਕੈਦ ਵਿੱਚ ਅਸੀਂ ਫਸੇ ਹੋਏ ਹਾਂ, ਪ੍ਰਭ ਰਾਖ ਲਿਓ। ਪ੍ਰਭ ਦਾ ਭੱਬਾ ਵੀ ਮੁਕਤ ਹੈ, ਇਹ ਵੀ ਸੰਬੋਧਨ ਕਾਰਕ ਵਿੱਚ ਹੈ। ਹਜ਼ੂਰ ਕਹਿੰਦੇ ਨੇ ਹੇ ਪ੍ਰਭੂ, ਹੇ ਬੰਦੀ ਮੋਚ, ਇਹਨਾਂ ਬਿਮਾਰੀਆਂ ਤੋਂ ਮੈਨੂੰ ਰੱਖ ਲਓ, ਬਚਾ ਲਓ। ਇੱਕ ਤਰਲਾ ਹੈ, ਇੱਕ ਅਰਦਾਸ ਹੈ, ਇੱਕ ਅਰਜ਼ੋਈ ਹੈ ਪਰਮਾਤਮਾ ਅੱਗੇ। ਸਤਿਗੁਰੂ ਜੀ ਕਹਿੰਦੇ ਨੇ ਕੱਤਕ ਹੋਵੈ ਸਾਧ ਸੰਗ। ਕੱਤਕ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਸਾਨੂੰ ਉਪਦੇਸ਼ ਦੇ ਰਹੇ ਨੇ। ਮਹੀ ਉਪਦੇਸ਼ ਕੱਤਕ ਦਾ ਨਹੀਂ, ਉਪਦੇਸ਼ ਜੀਵਨ ਦਾ, ਜੀਵਨ ਨੂੰ ਚੰਗੇ ਰਸਤੇ ਤੇ ਚਲਾਉਣ ਦਾ। ਇਹ ਗੁਰੂ ਸਾਹਿਬ ਦਾ ਉਪਦੇਸ਼ ਹੈ। ਹਜ਼ੂਰ ਕਹਿੰਦੇ ਨੇ, ਪਹਿਲਾਂ ਕਹਿੰਦੇ ਨੇ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਰੋਗ ਪੈਦਾ ਹੋ ਜਾਂਦੇ ਨੇ। ਸ਼ੁਰੂਆਤ ਦੀ ਤੁਕ ਵਿੱਚ ਸਤਿਗੁਰੂ ਜੀ ਕਹਿੰਦੇ ਨੇ ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਤੁਹਾਡੇ ਕੀਤੇ ਕਰਮਾਂ ਦੇ ਦੇ ਅਨੁਸਾਰ ਜੇ ਤੁਸੀਂ ਰੱਬ ਤੋਂ ਟੁੱਟ ਗਏ ਹੋ, ਉਹਨਾਂ ਦੁੱਖਾਂ ਦਾ ਦੋ ਜੋ ਕਿਸੇ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ। ਸਤਿਗੁਰੂ ਜੀ ਕਹਿੰਦੇ ਨੇ ਐਂਡ ਵਾਲੀ ਤੁਕ ਤੇ ਸਤਿਗੁਰੂ ਜੀ ਕਹਿੰਦੇ ਨੇ ਕੱਤਕ ਹੋਵੇ ਸਾਧ ਸੰਗ, ਫਿਰ ਉਹਦਾ ਇਲਾਜ ਕੀ ਹੋ ਸਕਦਾ? ਹਜ਼ੂਰ ਕਹਿੰਦੇ ਨੇ ਜੇ ਤੁਹਾਨੂੰ ਸਾਧ ਸੰਗਤ ਮਿਲ ਜਾਏ, ਸਾਧੂਆਂ ਦੀ ਸੰਗਤ। ਸਾਧ ਦਾ ਮਤਲਬ ਲਿਬਾਸ ਨਹੀਂ, ਸਾਧ ਦਾ ਮਤਲਬ ਭੇਖ ਨਹੀਂ। ਇਹਨਾਂ ਨੂੰ ਅਸੀਂ ਸੰਤ ਵੀ ਕਹਿ ਦਿੰਦੇ ਹਾਂ, ਸਾਧ ਵੀ ਕਹਿ ਦਿੰਦੇ ਹਾਂ, ਪਰ ਅਸੀਂ ਜੁੜੇ ਹੋਏ ਹਾਂ ਚੋਲਿਆਂ ਦੇ ਨਾਲ, ਅਸੀਂ ਜੁੜੇ ਹੋਏ ਹਾਂ ਬਾਹਰਲੇ ਪਹਿਰਾਵੇ ਦੇ ਨਾਲ। ਸਾਧ ਦਾ ਮਤਲਬ ਹੁੰਦਾ ਜਿਹਨੇ ਜੀਵਨ ਨੂੰ ਸਾਧ ਲਿਆ, ਸਾਧਨਾ ਕੀਤੀ ਹੈ, ਜੀਵਨ ਨੂੰ ਚੰਗੇ ਤਰ੍ਹਾਂ ਨਾਮ ਦਾ ਰੰਗ ਜੇ ਤੇ ਚਾੜ੍ਹ ਦਿੱਤਾ ਹੈ। ਹਜ਼ੂਰ ਕਹਿੰਦੇ ਨੇ ਜੇ ਸਾਧ ਸੰਗਤ ਪ੍ਰਾਪਤ ਹੋ ਜਾਏ, ਸਾਧੂ ਦਾ ਸੰਗ ਪ੍ਰਾਪਤ ਹੋ ਜਾਏ, ਸਾਧ ਸੰਗਤ ਵਿੱਚ ਮਨੁੱਖ ਆ ਜਾਏ, ਉਥੋਂ ਗੁਰੂ ਦੀ ਸਿੱਖਿਆ ਲੈ ਲਏ, ਤੇ ਫਿਰ ਸਤਿਗੁਰੂ ਜੀ ਕਹਿੰਦੇ ਬਿਨਸਹਿ ਸਭੇ ਸੋਚ। ਸੋਚ ਸੋਚਾਂ 'ਚ ਪੈ ਜਾਂਦਾ ਮਨੁੱਖ। ਜਦੋਂ ਬਿਮਾਰੀ ਲੱਗਦੀ ਫਿਰ ਸੋਚਾਂ 'ਚ ਪੈ ਜਾਂਦਾ, ਇਹ ਦੂਰ ਕਿਵੇਂ ਹੋਵੇ। ਜੇ ਸਰੀਰ ਦੀ ਬਿਮਾਰੀ ਹੈ ਫਿਰ ਡਾਕਟਰਾਂ ਕੋਲ ਜਾਂਦਾ। ਜੇ ਮਨ ਦੀ ਬਿਮਾਰੀ ਹੈ, ਰਹਿ ਵਹਿਮ ਦੀ ਬਿਮਾਰੀ ਹੈ, ਜਾਂ ਅੰਦਰ ਡਿਪਰੈਸ਼ਨ ਜਾਂ ਇਸ ਕਿਸਮ ਦੇ ਰੋਗਾਂ ਦੀ ਬਿਮਾਰੀ ਹੈ, ਮਨੁੱਖ ਦਾ ਮਨ ਟੁੱਟ ਗਿਆ ਤੇ ਉਹਨੂੰ ਕਹਿੰਦੇ ਨੇ ਸੋਚ। ਉਹਨਾਂ ਸੋਚਾਂ ਦੇ ਦੁੱਖਾਂ ਤੋਂ ਸਤਿਗੁਰੂ ਜੀ ਕਹਿੰਦੇ ਜੇ ਸਾਧ ਸੰਗਤ ਪ੍ਰਾਪਤ ਹੋ ਜਾਏ ਤੇ ਉਹ ਸੋਚਾਂ ਫਿਕਰਾਂ ਵਾਲੇ ਜਿਹੜੇ ਸੋ ਫਿਕਰਾਂ ਸੋਚਾਂ ਵਾਲੇ ਜਿਹੜੇ ਚਿੰਤਾਵਾਂ ਵਾਲੇ ਰੋਗ ਨੇ ਉਹ ਦੂਰ ਹੋ ਸਕਦੇ ਨੇ। ਸਾਰੀਆਂ ਚਿੰਤਾਵਾਂ ਜ਼ਿੰਦਗੀ 'ਚੋਂ ਦੂਰ ਹੋ ਸਕਦੀਆਂ ਨੇ। ਇਹ ਹੈ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਨੇ ਉਪਦੇਸ਼ ਦਿੱਤਾ ਸਾਨੂੰ ਬਾਰਾਂ ਮਾਹਾਂ ਦੇ ਸੰਬੰਧ ਵਿੱਚ। ਪਰ ਇੱਕ ਗੱਲ ਯਾਦ ਰੱਖਣਾ, ਕੱਤਕ ਦਾ ਮਹੀਨਾ ਸੰਗਰਾਂਦ ਦਾ ਮਹੀਨਾ ਨਹੀਂ। ਸੰਗਰਾਂਦ ਦਾ ਮਹੀਨੇ 'ਚ ਸਿਰਫ ਇੱਕ ਦਿਨ ਆਉਂਦੀ ਹੈ, ਬਾਕੀ ਤਾਂ ਸਾਰਾ ਜੀਵਨ ਹੈ। ਗੁਰੂ ਸਾਹਿਬ ਦੀ ਸਿੱਖਿਆ ਸਾਰੀ ਜ਼ਿੰਦਗੀ ਲਈ ਹੈ, ਤਾਂ ਜ਼ਿੰਦਗੀ ਸਿਰਫ ਇੱਕ ਮਹੀਨੇ ਵਿੱਚ ਕੈਦ ਨਹੀਂ। ਜੇ ਅਸੀਂ ਇਸ ਪੱਖ ਤੋਂ ਦੇਖੀਏ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਪੰਦਰਾਂ ਥਿੱਤਾਂ ਵੀ ਆਉਂਦੀਆਂ ਨੇ। ਹੁਣ ਸੰਗਰਾਂਦ ਦਾ ਸੰਬੰਧ ਸੂਰਜ ਨਾਲ ਹੈ, ਥਿੱਤਾਂ ਦਾ ਸੰਬੰਧ ਚੰਦਰਮਾ ਨਾਲ ਹੈ।
ਤੇ ਪੰਦਰਾਂ ਥਿੱਤਾਂ ਵਿੱਚੋਂ ਇੱਕ ਇੱਕ ਥਿੱਤ ਦੇ ਨਾਲ ਜੇ ਤੁਸੀਂ ਉਪਦੇਸ਼ ਜੋੜੋਗੇ ਵੀ ਇਹ ਪੰਦਰਾਂ ਥਿੱਤਾਂ ਦਾ, ਜਿਵੇਂ ਇਕਾਦਸ਼ੀ ਆ ਗਈ, ਚੌਦਸ਼ੀ ਆ ਗਿਆ, ਅਸੀਂ ਇਹਨਾਂ ਚੀਜ਼ਾਂ ਨਾਲ ਜੁੜੇ ਹੋਏ ਹਾਂ। ਪਰ ਸਤਿਗੁਰੂ ਜੀ ਕਹਿੰਦੇ ਨੇ ਗੁਰੂ ਦਾ ਉਪਦੇਸ਼ ਸਮੁੱਚੀ ਜ਼ਿੰਦਗੀ ਲਈ ਹੈ, ਸਾਰੇ ਜੀਵਨ ਲਈ ਹੈ। ਇਸੇ ਤਰ੍ਹਾਂ ਸੱਤ ਵਾਰ ਵੀ ਨੇ, ਐਤਵਾਰ, ਸੋਮਵਾਰ, ਮੰਗਲਵਾਰ, ਉਹਨਾਂ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਪੰਜਾਬੀ ਲਿਪੀ ਦੇ ਪੈਂਤੀ ਅੱਖਰ ਨੇ ਤੇ ਗੁਰੂ ਗੁਰੂ ਸਾਹਿਬ ਦੀ ਬਾਣੀ ਪੱਟੀ ਦੀ ਪੱਟੀ ਬਾਣੀ ਵੀ ਹੈਗੀ, ਉਹਨਾਂ ਅੱਖਰਾਂ ਦੇ ਹਿਸਾਬ ਨਾਲ ਉਹਨਾਂ ਰਾਹੀਂ ਵੀ ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ। ਇਸ ਕਰਕੇ ਅਸੀਂ ਗੁਰੂ ਦੇ ਉਪਦੇਸ਼ ਨਾਲ ਜੁੜਨਾ, ਸੰਗਰਾਂਦ ਨਾਲ ਨਹੀਂ ਜੁੜਨਾ। ਵਹਿਮਾਂ ਭਰਮਾਂ ਤੋਂ ਬਚਣਾ ਹੈ, ਬਿਮਾਰੀਆਂ ਤੋਂ ਤਾਂ ਹੀ ਬਚਿਆ ਜਾ ਸਕਦਾ। ਇਹਨਾਂ ਚੀਜ਼ਾਂ ਤੋਂ, ਬਿਮਾਰੀਆਂ ਤੋਂ ਆਪਣਾ ਮਨ ਮੋੜ ਕੇ ਰੱਬ ਨਾਲ ਜੋੜ ਲਓ, ਗੁਰਮੁਖ ਬਣ ਜਾਓ, ਮਨਮੁਖਤਾ ਤੋਂ ਮਨ ਨੂੰ ਦੂਰ ਕਰ ਲਓ। ਸਤਿਗੁਰੂ ਦਾ ਪਵਿੱਤਰ ਉਪਦੇਸ਼ ਹੈ, ਸਤਿਗੁਰੂ ਕਿਰਪਾ ਕਰਨ। ਇਹ ਕੱਤਕ ਦੇ ਮਹੀਨੇ ਦੁਆਰਾ ਜੋ ਸਾਨੂੰ ਜ਼ਿੰਦਗੀ ਭਰ ਲਈ ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ ਹੈ, ਇਹ ਸਾਡੇ ਮਨ ਵਿੱਚ ਵਸੇ, ਅਸੀਂ ਗੁਰੂ ਨਾਲ ਜੁੜੇ ਰਹੀਏ ਤੇ ਸਤਿਗੁਰੂ ਜੀ ਕਿਰਪਾ ਕਰਨ। ਸੋ ਇਹ ਹੈ ਅੱਜ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੇ ਕੱਤਕ ਦੇ ਮਹੀਨੇ ਦੁਆਰਾ ਦਿੱਤੇ ਉਪਦੇਸ਼ ਦਾ ਭਾਵ। ਸਤਿਗੁਰੂ ਕਿਰਪਾ ਕਰਨ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।